PB Today channel ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਗਤਪੁਰ ਵਿਖੇ, ਜਿੱਥੇ ਉੱਘੇ ਖੇਤੀ ਮਾਹਰ ਤੇ ਲੇਖਕ ਸਰਦਾਰ ਮਹਿੰਦਰ ਸਿੰਘ ਦੁਸਾਂਝ, ਜਿਨ੍ਹਾਂ ਦੇ ਅਕਸਰ ਹਰੇਕ ਸੀਜ਼ਨ 'ਚ ਇੱਥੇ ਅੱਗਾਂ ਬੜੀਆਂ ਲੋਕ ਲਾਉਂਦੇ ਨੇ ਤੇ ਜਿਹੜੀ ਪਰਾਲੀ ਨਾੜ ਅੱਗ ਲਾਉਣੀ ਹੁੰਦੀ ਆ, ਉਹਨੂੰ ਤਾਂ ਬਚਾ ਲੈਂਦੇ ਨੇ, ਜਿਹਦੇ ਵਾਸਤੇ ਤੂੜੀ ਬਣਨੀ ਹੁੰਦੀ ਹੈ। ਲੇਕਿਨ ਉਸ ਤੋਂ ਬਾਅਦ ਜਿਹੜਾ ਬਚ ਖੁਸਿਆ, ਉਹਨੂੰ ਬਹਾਨੇ ਦੇ ਨਾਲ ਅੱਗ ਲਾਉਂਦੇ ਨੇ ਲੋਕ। ਲੇਕਿਨ ਦੁਸਾਂਝ ਸਾਹਿਬ ਆਪਣੀ ਜ਼ਿੰਦਗੀ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਕੁਰੀਤੀਆਂ ਨੇ, ਇਹਨਾਂ ਦੇ ਖਿਲਾਫ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੱਲ੍ਹ ਬੜੀ ਜੱਦੋ-ਜਹਿਦ ਨਾਲ ਉਹਨਾਂ ਦੇ ਫਾਰਮ, ਜਿਹੜਾ ਕਿ ਉਹਨਾਂ ਨੇ ਆਪਣੇ ਧੀਆਂ ਪੁੱਤਾਂ ਤੋਂ ਵੀ ਵੱਧ ਉਹਨੂੰ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ, ਤੇ ਉਹਨਾਂ ਨੇ ਕੱਲ੍ਹ ਉਹਨਾਂ ਦੇ ਘਰ ਬਿਲਕੁਲ ਫਾਰਮ ਦੇ ਨੇੜੇ ਅੱਗ ਪਹੁੰਚ ਗਈ ਸੀ। ਬੜੀ ਦੂਰ ਤੋਂ, ਕਿਲੋਮੀਟਰ ਤੋਂ ਅੱਗ ਜਿਹੜੀ ਉਹ ਚੱਲਦੀ ਇਹਨਾਂ ਦੇ ਫਾਰਮ ਤੱਕ ਪਹੁੰਚੀ ਆ। ਦੁਸਾਂਝ ਸਾਹਿਬ, ਦੱਸੋ ਇਹ ਕਿਸ ਤਰ੍ਹਾਂ ਕੱਲ੍ਹ ਘਟਨਾ ਵਾਪਰੀ ਹੈ?
ਅਸਲ ਦੇ ਵਿੱਚ ਹਰ ਸਾਲ ਜਦੋਂ ਇਹ ਦਿਨ ਆਉਂਦੇ ਆ ਕਣਕ ਦੀ ਕਟਾਈ ਤੋਂ ਬਾਅਦ ਦੇ, ਜੋ ਵਰਤਾਰਾ ਹੁੰਦਾ ਸਾਡੇ ਲੋਕਾਂ ਵੱਲੋਂ, ਉਹਦੇ ਕਰਕੇ ਮਨ ਬੜਾ ਹੀ ਦੁਖੀ ਹੁੰਦਾ ਹੈ, ਬਹੁਤ ਬਹੁਤ ਪਰੇਸ਼ਾਨੀ ਹੁੰਦੀ ਹੈ। ਜਦੋਂ ਚੱਲਦੀ ਹੈ ਪੱਛੋਂ ਦੀ ਹਨੇਰੀ, ਪੱਛਮ ਦੀ, ਤਾਂ ਦੁਪਹਿਰ ਨੂੰ ਅੱਗ ਲਾਉਂਦੇ ਨੇ ਲਿੱਦੜਾਂ ਦੀ ਜਾ ਕੇ, ਬਸੀਮੇ ਦੇ ਸਰਹੱਦ ਦੇ ਕੋਲ ਜਾ ਕੇ। ਜਦੋਂ ਦੱਖਣ ਦੀ ਹਨੇਰੀ ਚੱਲਦੀ ਹੋਵੇ ਤਾਂ ਹਕੀਮਪੁਰ ਪਾਸਿਓਂ ਨਹਿਰ ਤੋਂ ਅੱਗ ਲਾਉਂਦੇ ਨੇ ਤੇ ਲਾ ਕੇ ਫਿਰ ਪਾਸੇ ਆਸੇ ਹੋ ਜਾਂਦੇ ਨੇ ਤੇ ਬਾਕੀ ਕਿਸਾਨ ਉਡੀਕਦੇ ਰਹਿੰਦੇ ਨੇ ਵੀ ਸਾਡੇ ਵੱਲ ਨੂੰ ਵੀ ਆ ਜਾਵੇ, ਸਵਾਗਤ ਕਰਦੇ ਆ ਅੱਗ ਦਾ। ਮੇਰਾ ਇਹ ਆ ਕਿ ਅੱਗ ਦੇ ਜੋ ਦੁਸ਼ਪਰਿਣਾਮ ਨੇ, ਉਹਨਾਂ ਤੋਂ ਬਚਣਾ ਇਹ ਬੜਾ ਹੀ ਜ਼ਰੂਰੀ ਹੈ। ਮੈਂ ਸਮਝਦਾ ਵੀ ਸਾਡਾ ਇਹ ਪਿੰਡ ਹੈ ਨੇੜੇ ਤੇੜੇ, ਇਹ ਹਜ਼ਾਰਾਂ ਦੀ ਵਸੋਂ ਵਾਲਾ, ਭਰਵੀਂ ਵਸੋਂ ਵਾਲਾ ਇਲਾਕਾ ਹੈ। ਜਦ ਕੱਲ੍ਹ ਅੱਗ ਲੱਗੀ ਤਾਂ ਇਸ ਸਾਰੀ ਵਸੋਂ ਦੇ ਵਿੱਚੋਂ, ਇਹਨਾਂ ਲੋਕਾਂ ਦੇ ਵਿੱਚੋਂ ਕੋਈ ਨਹੀਂ ਅੱਗੇ ਆਇਆ। ਅੱਗ ਦਾ ਇਹ ਹੜ੍ਹ ਪੂਰਾ, ਅੱਗ ਦਾ ਵਿਕਰਾਲ ਰਾਖਸ਼, ਇਹਦੇ ਸਾਹਮਣੇ ਮੈਂ ਸੋਚਿਆ ਵੀ ਕੋਈ ਤਾਂ ਖੜ੍ਹਾ ਹੋਵੇ। ਮੈਂ ਕੋਸ਼ਿਸ਼ ਕੀਤੀ, ਮੈਂ ਖੜ੍ਹਾ ਹੋਇਆ। 88 ਸਾਲ ਦੀ ਉਮਰ ਵਿੱਚ ਮੈਂ ਪਾਣੀ ਦੀਆਂ ਬਾਲਟੀਆਂ ਲਿਆਂਦੀਆਂ, ਫਿਰ ਬਿਰਛਾਂ ਦੀਆਂ ਸ਼ਾਖਾਂ ਲੈ ਕੇ ਉਹਨਾਂ ਦੇ ਨਾਲ ਬੁਝਾਈ ਅੱਗ। ਮੈਨੂੰ ਲਪੇਟ ਵਿੱਚ ਲੈ ਲਿਆ ਅੱਗ ਨੇ, ਮੇਰੇ ਕੱਪੜੇ ਤੱਕ ਜਲ ਗਏ। ਮੈਂ ਤਕੜਾ ਹੋ ਕੇ ਇਹਨੂੰ ਰੋਕਿਆ ਅੱਗ ਨੂੰ। ਤੇ ਹੁਣ ਮੈਨੂੰ ਜਿਹੜਾ ਜ਼ਿਆਦੇ ਮਹਿਸੂਸ ਹੋ ਰਿਹਾ ਸੀ, ਉਹ ਮੇਰੇ ਹੀ ਨਹੀਂ, ਹੋਰ ਲੋਕਾਂ ਦੇ ਵੀ ਬਿਰਛ ਬੂਟੇ ਲੱਗੇ ਨੇ, ਜਿਹੜੇ ਸਾਡੇ ਕੁਦਰਤ ਦੀ ਸੁੰਦਰਤਾ ਨੇ, ਕੁਦਰਤ ਨੇ ਬਖਸ਼ੀ ਹੈ ਸਾਨੂੰ। ਹੁਣ ਵੀ ਤੁਸੀਂ ਦੇਖਦੇ ਆ, ਸਾਰਾ ਹੀ ਏਰੀਆ ਭਸਮ ਹੋਇਆ ਪਿੱਛੇ। ਇਹ ਇੱਧਰ ਦੇਖ ਲਓ, ਇਹ ਬਚਿਆ ਹੋਇਆ ਹੈ। ਇਹ ਮੇਰੇ ਖੇਤਾਂ ਵਿੱਚ ਹੀ ਅੱਗ ਲੰਘ ਕੇ ਜਾਣੀ ਸੀ। ਮੈਂ ਆਪਣੇ ਫਾਰਮ ਦੀ ਦੁਨੀਆ ਬਚਾਈ ਔਰ ਨਾਲੇ ਨਾਲ ਜਿਹੜੀ ਅੱਗ ਗਾਹਾਂ ਜਾਣੀ ਸੀ, ਮੈਂ ਉਹਨੂੰ ਬਚਾਇਆ। ਤੋ ਐਸਾ ਹੈ, ਹੁਣ ਜਿਹੜੀ ਮੇਰੇ ਸਭ ਜ਼ਿਆਦਾ ਸੀ ਗੱਲ ਨਾ, ਮੈਨੂੰ ਪੀੜ ਹੋ ਰਹੀ, ਉਹ ਸੀ ਇੱਕ ਤਾਂ ਕੀਮਤੀ ਬਿਰਛ ਬੂਟੇ ਨਾ ਸੜ ਜਾਣ। ਇਹ ਸਾਡੇ ਵਾਤਾਵਰਨ ਦੇ ਸੰਤੁਲਨ ਨੂੰ ਕਾਇਮ ਰੱਖਣ ਵਾਲੇ ਥੰਮ੍ਹ ਨੇ। ਔਰ ਦੂਸਰਾ ਜਿਹੜੇ ਕੀੜੇ ਮਕੌੜੇ, ਮਿੱਟੀ 'ਚ ਵਸਣ ਵਾਲੇ ਕੀੜੇ, ਭੌਰੇ, ਤਿਤਲੀਆਂ, ਮਧੂ ਮੱਖੀਆਂ ਜਿਹੜੇ ਬਿਰਛਾਂ 'ਤੇ ਰਹਿੰਦੇ ਨੇ, ਪੰਛੀਆਂ ਦੇ ਆਲ੍ਹਣੇ ਬਚਾਉਣ ਦਾ, ਇਹ ਮੇਰੇ ਸਾਹਮਣੇ ਸੀਗਾ ਭਈ ਇਹ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ।
ਜਾਣੀ ਹੁਣ 21 ਆਲ੍ਹਣੇ ਮੇਰੇ ਬਣੇ ਹੋਏ ਸਾਰੇ ਫਾਰਮ ਦੇ ਉੱਤੇ, ਇਹ ਭਸਮ ਹੋ ਜਾਂਦੇ ਬਿਲਕੁਲ ਹੀ। ਫੇਰ ਇਹ ਆ ਕਿ ਦੋ ਜਿਹੜੇ ਪੰਛੀ ਆ, ਇੱਕ ਟਟੀਰੀਆਂ, ਇੱਕ ਤਿੱਤਰੀਆਂ। ਆਹ ਜਿਹੜਾ ਲਾਗੇ ਆ ਖੂੰਜਾ ਆ, ਇੱਥੇ ਜ਼ਿਆਦੇ ਪਈ ਸੀ ਪਰਾਲੀ, ਇਹਦੇ ਵਿੱਚ ਤਿੱਤਰੀ ਨੇ ਆਪਣੇ ਅੰਡੇ ਦਿੱਤੇ ਹੋਏ ਸੀ। ਜਦੋਂ ਅੱਗ ਦਾ ਰਾਖਸ਼ ਆਇਆ ਤਾਂ ਤਿੱਤਰੀ ਵਿਚਾਰੀ ਨਾ ਵੇਦਨਾ ਦੇ ਵਿੱਚ ਗ੍ਰਸਤ ਹੈ, ਰੁਦਨ ਕਰਦੀ ਨਾ ਉੱਡ ਕੇ ਚਲੀ ਗਈ। ਫੇਰ ਉਹਨੇ ਦੋ ਤਿੰਨ ਚੱਕਰ ਮੁੜ ਕੇ ਮਾਰੇ। ਫੇਰ ਇਹ ਮੇਰੇ ਖੇਤ ਦੇ ਵਿੱਚ ਟਟੀਰੀਆਂ ਨੇ ਆਪਣੇ ਅੰਡੇ ਦੇ ਕੇ ਤਾਂ ਬੱਚੇ ਪਾਲੇ ਹੋਏ ਸੀ, ਛੋਟੇ ਛੋਟੇ ਬੱਚੇ ਟਪੂਸੀਆਂ ਮਾਰਦੇ ਸੀ ਉੱਥੇ ਫਿਰਦੇ। ਤਾਂ ਮੈਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਬਚਾਵਾਂ। ਉਹ ਰੁਦਨ ਕਰਨ, ਰੋਣ, ਤਾਂ ਮੈਂ ਉਹਨਾਂ ਨੂੰ, ਉਹ ਮੇਰੇ ਖੇਤ ਦੇ ਵਿੱਚ ਅੱਗ ਬੜੀ ਸੀ, ਮੈਂ ਆਪਣੇ ਖੇਤ ਦੇ ਵਿੱਚੋਂ ਅੱਗ ਪਹਿਲਾਂ ਜਾ ਕੇ ਉਹ ਰੋਕੀ ਵੀ ਇਹ ਬੱਚਿਆਂ ਨੂੰ ਬਚਾਇਆ ਜਾਵੇ। ਮੈਨੂੰ ਬੜੀ ਤਸੱਲੀ ਹੈ ਕਿ ਮੈਂ ਉਹਨਾਂ ਬੱਚਿਆਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਸਕਿਆ। ਪਰ ਕਿਸੇ ਨੇ ਨਹੀਂ, ਲੋਕ ਤਾਂ ਅੱਗ ਦਾ ਸਵਾਗਤ ਕਰਦੇ ਰਹੇ। ਸਮਾਂ ਜਿੱਥੇ ਨਹੀਂ ਕਿਸੇ ਦੇ ਖੇਤ 'ਚ ਗਈ ਸੀ, ਉਹਦੇ ਨੇੜੇ ਲੈ ਕੇ ਗਿਆ ਚੱਕ ਕੇ ਅੱਗ ਨੂੰ ਸਾੜਨ ਵਾਸਤੇ। ਹੁਣ ਇਹ ਸਾਰੀ ਸਮੱਗਰੀ ਮੈਂ ਹੁਣ ਕੋਈ ਨਹੀਂ ਹੈ ਅੱਗ ਲਾਉਣ ਦਾ ਮਤਲਬ, ਤੇ ਇਹਨੂੰ ਵਿੱਚ ਰਲਾਉਣਾ ਹੈ ਵਾਹ ਕੇ ਖੇਤਾਂ ਦੇ। ਤਾਂ ਇਸ ਕੁਦਰਤ ਦੀ ਖੂਬਸੂਰਤ ਲੀਲਾ ਨੂੰ ਕਿਉਂ ਬਰਬਾਦ ਕਰ ਰਹੇ ਹਾਂ ਅਸੀਂ?
ਦੁਸਾਂਝ ਸਾਹਿਬ, ਜ਼ਿਕਰ ਕੀਤਾ ਕਿ ਮੇਰੇ ਕੱਪੜਿਆਂ ਨੂੰ ਵੀ ਅੱਗ ਲੱਗ ਗਈ। ਹਾਂ। ਤੇ ਉਹ ਕਿਸ ਤਰ੍ਹਾਂ ਵਾਪਰੀ, ਕਿੱਦਾਂ ਬਚੇ ਤੁਸੀਂ ਇੰਨੀ
ਬਸ ਉਹ ਅੱਗ ਇੱਕਦਮ ਪਈ ਜਦੋਂ ਮੈਂ ਕੰਮ ਕਰ ਰਿਹਾ ਸੀਗਾ, ਰੋਕ ਰਿਹਾ ਸੀ। ਕਹੀ ਦੇ ਨਾਲ ਮੈਂ ਜਿਹੜਾ ਬੂਰ ਸਿੱਟਿਆ ਆ ਨਾ ਰੇਣ ਕੰਬਾਈਨ ਨੇ, ਮੈਂ ਉਹ ਆੜ ਦੇ ਵਿੱਚੋਂ ਸਾਫ਼ ਕਰ ਰਿਹਾ ਸੀ ਵੀ ਮੇਰੇ ਇਹ ਬੰਨਾ ਨਾ ਟੱਪੇ। ਉਸ ਕਰਦੇ ਕਰਦੇ ਮੇਰੇ ਅੱਗੇ ਮੋਹਰੇ ਪੈ ਗਈ ਅੱਗ, ਇਸ ਤਰ੍ਹਾਂ ਪੈ ਗਈ ਕਮੀਜ਼ ਨੂੰ। ਇਹ ਕਮੀਜ਼ ਮੇਰੀ ਸੜਨ ਲੱਗ ਪਈ ਤੇਜ਼ ਅੱਗ ਦੇ ਵਿੱਚ।
ਬੜੀ ਭਿਆਨਕ ਅੱਗ ਦੇ ਨਾਲ ਤੁਹਾਡਾ ਬਚਾਅ ਹੋਇਆ ਬੜਾ।
ਇਹ ਦੇਖੋ।
ਹਾਂ, ਬਿਲਕੁਲ ਪੇਟ ਵਾਲਾ ਜਿਹੜਾ ਪੇਟ ਤੇ ਪੱਲਾ ਹੁੰਦਾ, ਉਹ ਸੜਿਆ ਹੋਇਆ।
ਹਾਂਜੀ, ਹਾਂਜੀ।
ਤੇ ਇਹ ਤਾਂ ਬੜਾ ਤੁਸੀਂ ਬਚੇ ਆ ਇਸ ਭਿਆਨਕ ਅੱਗ ਤੋਂ।
ਤੇ ਮੈਂ
ਇਹਦੇ ਵਿੱਚ ਤੁਹਾਡਾ ਕਿਸੇ ਨੇ ਸਹਿਯੋਗ ਨਹੀਂ ਦਿੱਤਾ?
ਨਾ, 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 ਸਹਿਯੋਗ ਦੀ ਤੁਸੀਂ ਸੁਣ ਲਓ।
ਹਾਂਜੀ।
ਇਹ ਮੈਂ ਫਿਰ ਇੱਦਾਂ ਗੁੱਛਾ ਮੁੱਛਾ ਮੂਹਰਿਓਂ ਕਰਕੇ ਨਾ ਇੱਕਦਮ ਜੀ। ਆਪਣੀ ਕਮੀਜ਼ ਨੂੰ ਬਟਨ ਤੋੜ ਕੇ ਤਾਂ ਮੈਂ ਲਾਹ ਕੇ ਸਿੱਟੀ ਪਰੇ ਨੰਗੇ ਧੜ। ਜਾਣੀ ਲੋਕ ਸੜਕ ਦੇ ਉੱਤੇ ਖੜ੍ਹੇ ਲੱਕ ਤੇ ਹੱਥ ਰੱਖ ਕੇ ਦੇਖਦੇ ਰਹੇ। ਇੱਕ ਵਾਹਦ ਇੱਕ ਇਨਸਾਨ ਅੱਗ ਦੇ ਰਾਖਸ਼ ਦੇ ਨਾਲ ਲੜ ਰਿਹਾ, ਮੁਕਾਬਲਾ ਕਰ ਰਿਹਾ ਹੈ। ਕਿਸੇ ਨੇ ਨਹੀਂ ਸੋਚਿਆ ਹੈ ਭਈ ਸਾਡਾ ਵੀ ਕੋਈ ਦਾਇਤਵ ਬਣਦਾ। ਮੇਰੇ ਜਿਹੜੇ ਮਨ 'ਚ ਚੀਜ਼ ਸੀਗੀ, ਉਹ ਇੰਨੇ
ਹੋਰ ਕੁਛ ਨੁਕਸਾਨ ਤੇ ਨਹੀਂ ਜ਼ਿਆਦਾ ਹੋਇਆ ਕੋਈ, ਇਸ ਬਾਰੇ ਕੋਈ ਦੱਸੋ ਵੀ ਇਸ ਅੱਗ ਨੇ?
ਨਹੀਂ, ਮੈਂ ਤਾਂ ਆਪਣੀ ਸੀਮਾ ਤੇ ਰੋਕ ਦਿੱਤੀ ਸੀ ਅੱਗ। ਪਰ ਲੋਕਾਂ ਦੇ ਹਾਲੇ ਕਈਆਂ ਦੇ ਤੂੜੀਆਂ ਬਣਨ ਵਾਲੀਆਂ ਵੀ ਪਈਆਂ ਆ, ਕਈਆਂ ਦੇ ਕੁੱਪ ਬੱਝੇ ਹੋਏ ਨੇ, ਕਈਆਂ ਦੇ ਡੰਗਰ ਬੱਝੇ ਆ, ਕਈਆਂ ਦਾ ਕੁਛ ਹੋਇਆ। ਹਰ ਸਾਲ ਹੀ ਮੌਤਾਂ ਵੀ ਹੁੰਦੀਆਂ। ਆਹ ਝੋਕ ਹਰੀਹਰ ਇੱਕ ਬੇਟੀ ਸਕੂਟਰੀ ਤੇ ਜਾਂਦੀ, ਉਹ ਇਸ ਅੱਗ ਦੇ ਵਿੱਚ ਰਾਹ ਦੇ ਵਿੱਚ ਜਾਂਦੀ ਨਾਲ ਝੁਲਸ ਕੇ ਉਹਦੀ ਮੌਤ ਹੋ ਗਈ। ਦੋ ਨੌਜਵਾਨ ਮੋਟਰਸਾਈਕਲ ਤੇ ਪੰਜਾਬ ਵਿੱਚ ਜਾਂਦੇ ਸੀਗੇ, ਉਹ ਇੱਦਾਂ ਧੂੰਏਂ ਦੇ ਵਿੱਚ ਤਾਂ ਅੱਗ ਦੇ ਵਿੱਚ ਆ ਗਏ, ਉਹਨਾਂ ਦੀ ਵੀ ਮੌਤ ਹੋ ਗਈ। ਆਖਰ ਕੀ ਕੱਢਦੇ ਇਹਦੇ ਵਿੱਚੋਂ? ਸੋ ਇਸ ਕਰਕੇ ਇਹ ਤਾਂ ਬੜੀ ਕੁਰੀਤੀ ਹੈ ਇਹ, ਇਹਨੂੰ ਤਾਂ ਰੋਕਣਾ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ। ਇਹ ਸਾਰਿਆਂ ਦਾ ਦਾਇਤਵ ਬਣਦਾ ਵੀ ਇਹਨਾਂ ਕੁਰੀਤੀਆਂ ਨੂੰ ਖਤਮ ਕੀਤਾ ਜਾਵੇ। ਮੈਂ ਤਾਂ ਕਹਿੰਦਾ ਵੀ ਬੜਾ ਸਤਿਕਾਰਯੋਗ ਹੈ ਸਾਡੇ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਨੂੰ ਰਾਜਨੀਤਿਕ ਗੱਲਾਂ ਵਾਸਤੇ ਤਾਂ ਹੁਕਮਨਾਮੇ ਜਾਰੀ ਹੁੰਦੇ ਆ, ਕੋਈ ਇੱਦਾਂ ਦਾ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਭਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨਾਂ ਦਾ ਮਹੱਤਵ ਸਮਝ ਕੇ ਇਹਨਾਂ ਨੂੰ ਬਚਾਉਣ ਵਾਸਤੇ ਹੁਕਮਨਾਮਾ ਜਾਰੀ ਕੀਤਾ ਜਾਵੇ। ਸੋ ਮੈਂ ਤਾਂ ਨਿਵੇਦਨ ਕਰਦਾ ਇਹ ਅਕਾਲ ਤਖਤ ਸਾਹਿਬ ਨੂੰ ਭਈ ਇਹ ਰੋਕੋ ਕਿਸੇ ਵੀ ਤਰ੍ਹਾਂ ਇਹਨੂੰ, ਤਾਂ ਇਹ ਵਿਨਾਸ਼ ਹੈ। ਮੇਰਾ ਪਿਛਲੇ ਸਾਲ ਅੱਧਾ ਬਾਗ ਮੇਰੇ ਗੁਆਂਢੀ ਨੇ ਬਚਾ ਤਾ, ਜਿੰਦਾ ਲਗਾਇਆ ਸੀ, ਉਹ ਚਾਬੀ ਲਿਆਇਆ, ਇੱਕ ਚਾਬੀ ਉਹਦੇ ਕੋਲ ਸੀ, ਲੱਭ ਕੇ ਅੰਦਰ ਬਾਗ ਦਾ ਜਿੰਦਾ ਤੋੜ ਕੇ ਬਾਲਟੀਆਂ ਨਾਲ ਪਾਣੀ ਪਾ ਕੇ ਟਰੈਕਟਰ ਲਿਆਇਆ, ਘੁਮਾਇਆ, ਟਰੈਕਟਰ ਅੱਗ ਦੀ ਲਪੇਟ ਵਿੱਚ ਆ ਗਿਆ। ਮੇਰਾ ਅੱਧਾ ਬਾਗ ਪਿਛਲੇ ਸਾਲ ਬਿਲਕੁਲ ਨਹੀਂ ਫਲ ਦਿੱਤਾ, ਐਤਕੀਂ ਵੀ ਫਲ ਐਵੇਂ ਨਾ ਮਾਤਰ ਪਿਆ, ਫਲਦਾਰ ਬੂਟਿਆਂ ਨੂੰ ਸਾੜ ਦਿੱਤਾ। ਇਹ ਵਰਤਾਰਾ ਹਰ ਸਾਲ ਹੀ ਹੁੰਦਾ ਹੈ।
ਸਰਕਾਰ ਨੂੰ ਜਾਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇੱਦਾਂ ਦੇ ਇਹ ਰੁਕਣ ਵਰਤਾਂਤ ਇੱਦਾਂ ਦੇ ਹਰੇਕ ਸਾਲ ਹੀ? ਇੱਕ ਅੱਗ ਜਿਹੜੀ ਹੈ ਬੜੇ ਭਿਆਨਕ ਸਿੱਟੇ ਇਹਦੇ ਨਿਕਲਦੇ ਆ, ਕਿਉਂਕਿ ਰਾਹੀ ਵੀ ਜਲ ਸੜ ਕੇ ਮਰਦੇ ਆ ਤੇ ਜਿੱਥੇ ਪੰਛੀਆਂ ਦਾ, ਬਿਰਛਾਂ ਦਾ ਨੁਕਸਾਨ ਹੁੰਦਾ। ਲੋਕਾਂ ਨੂੰ ਥੋੜ੍ਹਾ ਕੁਛ ਸੁਨੇਹਾ ਦਿਓ ਆਪਣੇ ਵੱਲੋਂ ਤਾਂ ਕਿ ਤੁਹਾਡੀ ਜੀਵਨ ਸ਼ੈਲੀ 'ਚ ਕੁਛ ਸਿੱਖ ਸਕਣ।
ਜਿਹੜੇ ਸਾਡੇ ਕਿਸਾਨ ਹੈ, ਇਹ ਗੰਭੀਰਤਾ ਨਾਲ ਸੋਚਣ ਦਾ ਯਤਨ ਬਹੁਤ ਘੱਟ ਕਰਦੇ ਆ। ਭੇਡ ਚਾਲ ਦੇ ਵਿੱਚ ਜ਼ਿਆਦਾ ਪੈਣ ਦਾ ਹੈ, ਚਾਹੇ ਅਗੇਤਾ ਝੋਨਾ ਲਾਉਣਾ ਹੈ, ਉਹਦਾ ਫਾਇਦਾ ਹੋਵੇ, ਨੁਕਸਾਨ ਹੀ ਭਾਵੇਂ ਹੋਵੇ, ਫਾਇਦਾ ਹੋਵੇ ਨਾ ਹੋਵੇ, ਉਸ ਭੇਡ ਚਾਲ ਦੇ ਵਿੱਚ ਜ਼ਰੂਰ ਬਣਨਾ, ਤੇ ਅੱਗ ਲਾਉਣੀ ਆ, ਇਹਦੀ ਭੇਡ ਚਾਲ ਦੇ ਵਿੱਚ ਜ਼ਰੂਰ ਬਣਨਾ। ਇਹ ਤਾਂ ਕੋਈ ਚਿੰਤਕ ਬੰਦੇ ਸੋਚ ਸਕਦੇ ਆ। ਸਰਕਾਰਾਂ ਦਾ ਇਹ ਆ ਭਈ ਸਰਕਾਰਾਂ ਜਿੰਨਾ ਚਿਰ ਵੋਟਾਂ ਨਾਲ ਚੁਣ ਕੇ ਨਾ ਅਸੈਂਬਲੀਆਂ 'ਚ, ਪਾਰਲੀਮੈਂਟਾਂ 'ਚ ਜਾਣਗੀਆਂ, ਉਦੋਂ ਤੱਕ ਕੋਈ ਸਹੀ ਇੱਦਾਂ ਦਾ ਫੈਸਲਾ ਨਹੀਂ ਕਰ ਸਕਣਗੇ। ਇਹ ਚੱਲਦਾ ਹੀ ਰਹੇਗਾ ਇਸ ਤਰ੍ਹਾਂ ਦਾ। ਹਾਂ, ਕੋਈ ਚੰਗੀ ਸੇਧ ਦੇ ਵਿੱਚ ਡਿਕਟੇਟਰਸ਼ਿਪ ਵਾਲਾ ਆ ਜਾਵੇ, ਉਹ ਭਾਵੇਂ ਰੋਕ ਸਕੇ। ਇਹ ਵੋਟਾਂ ਵਾਲੇ ਸਿਸਟਮ ਵਿੱਚ ਨਹੀਂ ਰੋਕਿਆ ਜਾ ਸਕੇਗਾ, ਕੋਈ ਸਰਕਾਰ ਨਹੀਂ ਕਰੇਗੀ ਇਹ। ਐਨ ਜਿਹੜੇ ਉਲਟ ਨੇ ਨਾ ਕੁਦਰਤੀ ਸੋਮਿਆਂ ਨੂੰ ਉਜਾੜਨ ਵਾਲੇ ਫੈਸਲੇ ਵੋਟਾਂ ਦੀ ਖਾਤਰ ਉਹ ਕਰ ਰਹੀਆਂ ਸਰਕਾਰਾਂ, ਉਹਨਾਂ ਤੋਂ ਕੀ ਆਸ ਰੱਖੀ ਜਾ ਸਕਦੀ ਹੈ? ਸੋ ਇਸ ਕਰਕੇ ਆਪ ਹੀ ਤਕੜੇ ਹੋਣਾ ਪਏਗਾ, ਕੋਈ ਇੱਦਾਂ ਦੇ ਸੰਗਠਨ ਤਕੜੇ ਬਣਾਉਣੇ ਪੈਣਗੇ ਤੇ ਇਹਦੇ ਲਈ ਯਤਨਸ਼ੀਲ ਹੋਣਾ ਚਾਹੀਦਾ ਸਾਨੂੰ ਸਾਰੇ ਸਮਾਜ ਨੂੰ, ਸਮਾਜ ਦੇ ਭਲੇ ਲਈ, ਦੇਸ਼ ਦੇ ਭਲੇ ਲਈ, ਪਸ਼ੂ ਪੰਛੀਆਂ ਦੇ ਜੀਵਾਂ ਦੇ ਭਲੇ ਲਈ, ਕੁਦਰਤ ਦੀ ਖੂਬਸੂਰਤੀ ਵਾਸਤੇ ਤੇ ਇਹ ਭਸਮ ਨਾ ਹੋ ਜਾਵੇ, ਸੜ ਨਾ ਜਾਵੇ, ਇਹਨੂੰ ਬਚਾਉਣ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ ਸਾਰੇ ਲੋਕਾਂ ਨੂੰ। ਪਰ ਐਡੇ ਭਰੇ ਇਲਾਕੇ ਦੇ ਵਿੱਚੋਂ ਸਿਰਫ ਇੱਕ 88 ਸਾਲ ਦਾ ਬੰਦਾ ਹੀ ਅੱਗੇ ਖੜ੍ਹਾ ਹੋਵੇ ਇਸ ਅੱਗ ਦੇ ਵਿਕਰਾਲ ਰਾਖਸ਼ ਦੇ ਸਾਹਮਣੇ, ਸਾਰੇ ਖੜ੍ਹੇ ਰਹੇ ਦੇਖਦੇ, ਕਰ ਰਹੇ ਜੀ, ਆਹ ਕਰ ਰਹੇ।
ਕਿਸਾਨ ਦੀ ਮਾਂ ਕਹੀ ਹੋਆ ਇਹਦੀ ਕੁਆਲਿਟੀ ਜਿਹੜੀ ਆ ਉਹ ਉਹਦੇ 'ਚ ਜੋ ਗਿਰਾਵਟ ਆਉਂਦੀ ਹੈ, ਕਿਸਾਨਾਂ ਨੂੰ ਇਸ ਗੱਲ ਦਾ ਗਿਆਨ ਨਹੀਂ ਵੀ ਅਸੀਂ ਆਪਣੀ ਪੈਰ ਤੇ ਕੁਹਾੜਾ ਮਾਰ ਰਹੇ ਹਾਂ, ਜ਼ਮੀਨ ਦੀ ਗੁਣਵੱਤਾ ਨੂੰ ਜਿਹੜਾ ਉਹ ਖਤਮ ਕਰ ਰਹੇ ਹਾਂ।
ਇਹ ਪਤਾ ਹੀ ਨਹੀਂ ਹੈ। ਪਤਾ ਹੀ ਨਹੀਂ। ਇਹ ਇੱਕ ਤਾਂ ਜਿਹੜਾ ਇਹ ਰੂੜੀ ਬਣਾਉਣ ਵਾਲੀ ਹੈ ਨਾ ਸਮੱਗਰੀ ਸਾਰੀ, ਪਰਾਲੀ ਆ ਚਾਹੇ ਨਾਲੀ, ਉਹਨੂੰ ਅੱਗ ਲਾਉਂਦੇ। ਫੇਰ ਤੁਸੀਂ ਦੇਖਦੇ ਆ ਜੇ 2 ਫੁੱਟ ਮਿੱਟੀ ਚੱਕ ਕੇ ਕੋਈ ਫਸਲ ਬੀਜਦੇ ਹੋ ਨਾ, ਉਹ ਫਸਲ ਨਹੀਂ ਹੋਏਗੀ, ਕਮਜ਼ੋਰ ਰਹੇਗੀ, ਜਿੱਦਾਂ ਰੋਗੀ ਹੁੰਦੀ ਆ। ਜਿਹੜੀ ਉੱਪਰਲੀ ਆ ਨਾ 9 ਤੋਂ 12 ਇੰਚ ਤੱਕ ਦੀ ਜਿਹੜੀ ਆ ਤਹਿ, ਉਹਦੇ ਵਿੱਚ ਹੁੰਦੇ ਆ ਉਪਜਾਊ ਤੱਤ। ਹੁਣ ਜਿਹੜੇ ਜ਼ਮੀਨ ਦੇ ਉਪਜਾਊ ਸੈੱਲ ਆ, ਉਹ ਸਾਰੇ ਸੜ ਜਾਂਦੇ ਅੱਗ ਲਾਉਣ ਦੇ ਨਾਲ, ਨੁਕਸਾਨ ਹੁੰਦਾ ਜ਼ਮੀਨ ਦਾ। ਤੇ ਹੁਣ ਇਹਨਾਂ ਨੂੰ ਪਤਾ ਵੀ ਹੋਵੇ, ਕਿਉਂਕਿ ਭੇਡ ਚਾਲ ਵਿੱਚ ਪਏ ਆ, ਕਿਸੇ ਨੇ ਇਹਨੂੰ ਮਹੱਤਵ ਨਹੀਂ ਦੇਣਾ ਇੱਦਾਂ ਦੀਆਂ ਦਲੀਲਾਂ ਨੂੰ, ਐਵੇਂ ਕਹਿਣਾ ਇਹ ਕਿਤਾਬੀ ਗੱਲਾਂ ਕਰਦੇ ਆ। ਤੇ ਇਸ ਕਰਕੇ ਕਿਸਾਨਾਂ ਨੂੰ ਆਪਣੀ ਮਾਨਸਿਕਤਾ ਬਦਲਣੀ ਪਏਗੀ, ਆਪਣੀ ਸੋਚ ਬਦਲਣੀ ਪਏਗੀ ਤੇ ਵਾਤਾਵਰਨ ਦੇ ਮਹੱਤਵ ਨੂੰ ਸਮਝਣਾ ਪਏਗਾ। ਔਰ ਗੁਰੂ ਨਾਨਕ ਦੇਵ ਜੀ 'ਚ ਇੰਨੀ ਸ਼ਰਧਾ ਤਾਂ ਰੱਖਦੇ ਆ, ਉਹਦੀ ਮੰਨਦੇ ਨਹੀਂ ਹੈ ਜਿਹੜਾ ਉਹਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਇਹ ਕਿੱਥੇ ਸਮਝਦੇ ਆ ਇਸ ਗੱਲ ਨੂੰ? ਇਹ ਤਾਂ ਦਿਖਾਵੇ ਕਰਦੇ ਰਸਮਾਂ ਦੇ ਵਿੱਚ, ਪਾਠ ਪੂਜਾ ਕੀਰਤਨ ਜਗਰਾਤੇ ਸਭ ਕੁਝ ਚੱਲੀ ਜਾ ਰਿਹਾ, ਲੇਕਿਨ ਉਹਨਾਂ ਧਾਰਮਿਕ ਗ੍ਰੰਥਾਂ ਦਾ ਸੰਦੇਸ਼, ਉਹਨਾਂ ਧਾਰਮਿਕ ਜਿਹੜੇ ਸਾਡੇ ਰਹੇ ਆ ਬਜ਼ੁਰਗ, ਉਹਨਾਂ ਦੇ ਕਥਨ, ਇਹਨਾਂ ਨੂੰ ਅਣਗੌਲਿਆਂ ਕਰਕੇ, ਕੰਨ ਬੰਦ ਕਰਕੇ ਅੱਗੇ ਲੰਘ ਜਾਂਦੇ ਨੇ।
ਬਹੁਤ ਬਹੁਤ ਧੰਨਵਾਦ ਦੁਸਾਂਝ ਸਾਹਿਬ। ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਰਾਹੀਂ ਤੁਹਾਡਾ ਇਹ ਦੁਖਾਂਤ ਜਿਹੜਾ ਆ ਲੋਕਾਂ ਤੱਕ ਪਹੁੰਚਾਈਏ, ਤਾਂ ਕਿ ਲੋਕ ਕੁਝ ਨਾ ਕੁਝ ਇਸ ਗੱਲ ਤੋਂ ਅਮਲ 'ਚ ਲਿਆਉਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਹਨਾਂ ਜਿਹੜੀਆਂ ਇਹ ਕੁਰੀਤੀਆਂ ਨੇ ਇਹਨਾਂ ਤੇ ਕੱਟ ਲੱਗੇ। ਤੇ ਬਹੁਤ ਬਹੁਤ ਮਿਹਰਬਾਨੀ PB Today channel ਨੂੰ, ਧੰਨਵਾਦ।